Special task force S T F ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਮੋਹਾਲੀ ਪੁਲਿਸ ਵੱਲੋਂ ਇੱਕ ਮੁਕੱਦਮੇ ਵਿੱਚ ਗਿਆਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਇੱਕ ਕਿਲੋ ਨੌਂ ਸੌ ਪੰਜਾਹ ਗ੍ਰਾਮ ਹੀਰੋਇਨ ਅਤੇ ਇੱਕ ਹੋਰ ਮਾਮਲੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਇੱਕ ਕਿਲੋ ਤਕਰੀਬਨ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹਨਾਂ ਵਿੱਚ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਸਪੈਸ਼ਲ ਟਾਸਕ ਫੋਰਸ ਦੇ ਡੀਐਸਪੀ ਅਕਸ਼ਦੀਪ ਸਿੰਘ ਔਲਖ।
ਅ, ਦੇਖੋ, ਸਾਡੇ ਐਸਟੀਐਫ ਦੇ ਵਿੱਚ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਆਈਪੀਐਸ ਤੇ ਸਾਡੇ ਏਡੀਜੀਪੀ ਸਾਹਿਬ ਸਰਦਾਰ ਆਪਣੇ ਸ਼੍ਰੀ ਅ, ਨਿਲਭ ਕਿਸ਼ੋਰ ਆਈਪੀਐਸ ਜਿਹੜੇ ਨੇ, ਇਹ ਅ, ਇਹਨਾਂ ਦੇ ਅੰਡਰ ਜਿਹੜਾ ਹੈਗਾ ਵੱਖਰੇ ਵੱਖਰੇ ਟਾਈਮ ਤੇ ਅਸੀਂ ਐਸਟੀਐਫ ਜਿਹੜੀ ਹੈ ਆਪਰੇਸ਼ਨ ਵਗੈਰਾ ਕੰਡਕਟ ਕਰਦੀ ਰਹਿੰਦੀ ਹੈ। ਸੋ ਇਹਨਾਂ ਦੀ ਗਾਈਡੈਂਸ ਦੇ ਨਾਲ ਹੀ ਅਸੀਂ ਅ, ਪਿੱਛੇ ਜੇ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਸਤਾਰਾਂ ਅਠਾਰਾਂ ਤਰੀਕ ਦੇ ਨੇੜੇ ਕਿ ਇੱਥੇ ਮੌਲੀ ਅ, ਪਿੰਡ ਆ ਜਿਹੜਾ, ਉਹਦੇ ਨੇੜੇ ਅ, ਵੀ ਕੋਈ ਇਹ, ਅ, ਜਿਹੜੀ ਹਿਰਨ ਲੈ ਕੇ ਅ, ਗੱਡੀ ਦੇ ਵਿੱਚ ਜਿਹੜੇ ਨੇ ਕੋਈ ਦੋ ਸਵਾਰ ਹੈਗੇ ਨੇ, ਵੀ ਜੇ ਉੱਥੇ ਜਾ ਕੇ ਚੈੱਕ ਕੀਤਾ ਜਾਵੇ ਤਾਂ ਉੱਥੋਂ ਉਹ ਮਿਲ ਜੂਗੀ। ਅਤੇ ਸਾਡੀ ਜਿਹੜੀ ਟੀਮ ਹੈਗੀ ਐਸਟੀਐਫ ਦੀ, ਫਿਰ ਉੱਥੇ ਗ- ਗਈ। ਉੱਥੇ ਅ, ਗੱਡੀ ਧਵਾ ਰਹੇ ਸੀਗੇ ਦੋ ਜਣੇ, ਇੱਕ ਦਾ ਅ, ਸੀਗਾ ਗੁਰਮੀਤ ਸਿੰਘ ਨਾਮ, ਦੂਜੀ ਸੀਗੀ ਨਵਦੀਪ ਕੌਰ। ਅਤੇ ਇੱਕਦਮ ਇਹ ਗੱਡੀ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਪਣੀਆਂ ਗੱਡੀਆਂ ਅੱਗੇ ਲਾ ਕੇ ਇਹਨਾਂ ਨੂੰ ਰੋਕਿਆ ਅਤੇ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਤਾਂ ਇਹਨਾਂ ਦੇ ਕੋਲੋਂ ਸਾਨੂੰ ਚਾਰ ਸੌ ਚਾਲੀ ਗ੍ਰਾਮ ਹੀਰੋਇਨ ਜਿਹੜੀ ਆ ਉਹ ਬਰਾਮਦ ਹੋਈ। ਅਤੇ ਉਸ ਤੋਂ ਬਾਅਦ ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਜਿਹੜਾ ਗੁਰਮੀਤ ਸਿੰਘ ਹੈ ਉਹ ਅ, ਸਿਪਾਹੀ ਹੈਗਾ ਅ, ਫਰੀਦਕੋਟ, ਅਤੇ ਉਹ ਉਹ ਅ, ਜਿਹੜਾ ਹੈ ਇਹਦੇ ਨਵਦੀਪ ਕੌਰ ਦੇ ਨਾਲ ਇੱਕ ਉਹਦੀ ਪ੍ਰੋਟੈਕਸ਼ਨ ਦੇ ਤੌਰ 'ਤੇ ਸੀਗਾ, ਵੈਸੇ ਉਹ ਆਪ ਐਡਿਕਟ ਹੈਗਾ ਹੀਰੋਇਨ ਦਾ। ਅਤੇ ਫਰਦਰ ਪੁੱਛ ਕੇ ਫਿਰ ਉਹਨੂੰ ਪੁੱਛਿਆ ਵੀ ਕਿੱਥੋਂ ਲੈ ਕੇ ਆਏ ਨੇ, ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਫਗਵਾੜੇ ਤੋਂ ਜਿਹੜਾ ਹੈਗਾ ਲੈ ਕੇ ਆਏ ਨੇ। ਫਿਰ ਅਸੀਂ ਉਸੇ ਦਿਨ ਜਿਹੜਾ ਹੈਗਾ ਅ, ਰਾਤ ਦੇ ਟਾਈਮ ਫਗਵਾੜੇ ਰੇਡ ਕੀਤੀ ਅਤੇ ਉੱਥੋਂ ਇੱਕ ਗਗਨ ਨਾਮ ਦਾ ਅ, ਜਿਹੜਾ ਮੁੰਡਾ ਹੈਗਾ ਉਹ ਫੜਿਆ। ਉਹਦੀ ਪੁੱਛਗਿੱਛ ਤੋਂ ਫਰਦਰ ਇਹ ਗੱਲ ਚੱਲੀ ਕਿ ਫਗਵਾੜੇ ਦੇ ਵਿੱਚ ਹੀ ਇਹਨਾਂ ਦੇ ਕੋਲੇ ਇੱਕ ਮਤਲਬ ਹੋਰ ਅ, ਵੀ ਜਿਹੜੀ ਹੀਰੋਇਨ ਆ ਉਹ ਲੁਕੋ ਕੇ ਰੱਖੀ ਗਈ ਹੈ, ਜੋ ਕਿ ਇੱਕ ਬੱਸ ਸਟੈਂਡ ਦੇ ਸਾਹਮਣੇ ਅੰਡਰਗਰਾਊਂਡ ਬੇਸਮੈਂਟ ਜਿਹੜੀ ਆ ਉਹਦੇ 'ਚ ਪਾਰਕਿੰਗ ਸੀਗੀ ਅਤੇ ਉੱਥੇ ਇੱਕ ਐਕਟਿਵਾ ਦੀ ਡਿੱਗੀ ਦੇ ਵਿੱਚ ਡੇਢ ਕਿੱਲੋ ਹੀਰੋਇਨ ਹੋਰ ਜਿਹੜੀ ਸੀਗੀ, ਅਤੇ ਫਿਰ ਇਹਨਾਂ ਨੂੰ ਉੱਥੇ ਲੈ ਕੇ ਜਾਇਆ ਗਿਆ ਅਤੇ ਇਹਨਾਂ ਦੀ ਜਿਹੜੀ ਨਿਸ਼ਾਨਦੇਹੀ 'ਤੇ ਉੱਥੇ ਡੇਢ ਕਿੱਲੋ ਹੀਰੋਇਨ ਸਾਨੂੰ ਹੋਰ ਬਰਾਮਦ ਹੋਈ। ਸੋ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ ਇੱਕ ਕਿੱਲੋ ਨੌ ਸੌ ਚਾਲੀ ਗ੍ਰਾਮ ਹੀਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ।
ਇਹਨਾਂ ਦੇ ਅੱਗੇ ਐਸੋਸੀਏਟ ਸੀਗੇ, ਹੋਰ ਕਿੰਨੇ ਬੰਦੇ ਨਾਲ ਇਹਨਾਂ ਦੇ ਗ੍ਰਿਫਤਾਰ ਹੋਏ ਨੇ?
ਦੇਖੋ,
ਇਕੱਲੇ ਹਾਲੇ ਦੋ ਹੀ ਗ੍ਰਿਫਤਾਰੀਆਂ ਨੇ?
ਇਹ ਦੋ ਅਸੀਂ ਜਿਹੜੇ ਪਹਿਲਾਂ ਕੀਤੇ ਅਤੇ ਦੋ ਉਸ ਤੋਂ ਬਾਅਦ ਜਿਨ੍ਹਾਂ ਕੋਲ ਡੇਢ ਕਿੱਲੋ ਮਿਲੀ ਹੈ ਉਹ ਕੀਤੇ ਨੇ। ਇਹਨਾਂ ਦੀ ਪੁੱਛਗਿੱਛ ਦੇ ਉੱਤੇ ਅਸੀਂ ਹੋਰ ਵੀ ਕੁਛ ਮਤਲਬ ਜਿਹੜੇ ਨਾਮਜ਼ਦ ਕੀਤੇ ਨੇ, ਉਹਨਾਂ ਦੀ ਲਿਆ ਕੇ ਅਸੀਂ ਪੁੱਛਗਿੱਛ ਕੀਤੀ ਹੈ ਅਤੇ ਕੁਛ ਜੇਲ੍ਹ 'ਚੋਂ ਵੀ ਅਸੀਂ ਲਿਆ ਕੇ ਪੁੱਛਗਿੱਛ ਕੀਤੀ ਹੈ, ਜਿਨ੍ਹਾਂ ਦੀ ਹਾਲੇ ਤਫਤੀਸ਼ ਜਾਰੀ ਹੈ ਅਤੇ ਉਹਨਾਂ ਦਾ ਵੀ ਉਹਦੇ ਉੱਤੇ ਜਿਹੜੇ ਨੇ ਭਰਾ ਪਹਿਲਾਂ ਦੇ ਪੁਰਾਣੇ ਐਨ ਡੀ ਪੀ ਐਸ ਦੇ ਕਾਫੀ ਪਰਚੇ ਹੈਗੇ ਆ।
ਤੇ ਉਹ ਇਨਵੈਸਟੀਗੇਸ਼ਨ ਹਾਲੇ ਸਾਡੀ ਜਾਰੀ। ਉਹਦੇ ਬਾਰੇ ਸਾਡੀ ਪੁੱਛਗਿੱਛ ਚੱਲ ਰਹੀ ਹੈ ਵੀ ਕਿੱਥੋਂ ਆ ਰਹੀ ਹੈ, because ਇਹ ਦੋ ਤਿੰਨ ਹੈਂਡਸ ਨੂੰ ਚੇਂਜ ਕਰਕੇ ਇਹਨਾਂ ਕੋਲੇ ਪਹੁੰਚਦੀ ਹੈ।
ਕੋਈ ਕਿੱਥੋਂ
ਇਹ ਜਿਹੜੇ ਨੇ ਡਾਇਰੈਕਟ ਉਹ ਨਹੀਂ ਹੈਗੇ, ਇਹ ਇਹ ਵੀ ਅੱਗਿਓਂ ਕਿਤੋਂ ਨਾ ਕਿਤੋਂ ਪ੍ਰੋਕਿਉਰ ਕਰਦੇ ਆ। ਹੁਣ ਉਹ
ਪਰ ਹੁਣ ਸਭ ਸਵਾਲ ਵੱਡਾ ਹੈ ਕਿ ਵੱਡੀ ਕੁਆਂਟੀਟੀ ਆ, ਮਤਲਬ ਦੋ ਕਿਲੋ ਚਾਰ ਸੌ ਗ੍ਰਾਮ, ਮਤਲਬ ਬਹੁਤ ਜ਼ਿਆਦਾ ਹੋ ਗਈ। ਵੀ ਬੇਸ਼ੱਕ ਤੁਸੀਂ ਅ, ਜਿਹੜੀ ਇੱਕ ਚੈਨ ਦੇ ਤਹਿਤ ਇਹ ਮਤਲਬ ਬਰਾਮਦ ਕੀਤੀ ਆ, ਪਰ ਜਿਸ ਤਰ੍ਹਾਂ ਇੰਨੀ ਕੁਆਂਟੀਟੀ ਆ, ਇਹ ਕਿਤੇ ਨਾ ਕਿਤੇ ਤਾਂ ਵੱਡਾ ਸਵਾਲ ਤਾਂ ਹੈਗਾ ਨਾ ਬਹੁਤ।
ਬਿਲਕੁਲ, ਇਹ ਹੁਣ ਜਿਵੇਂ ਤੁਸੀਂ ਦੇਖਿਆ ਵੀ ਡਰੋਨਾਂ ਦੇ ਰਾਹੀਂ ਕ੍ਰਾਸ ਬਾਰਡਰ ਵੀ ਜਿਹੜੀ ਆਉਂਦੀ ਹੈ ਅਤੇ ਬਾਰਡਰ ਰੇਂਜ ਦੇ ਵਿੱਚ, ਜ਼ਿਆਦਾਤਰ ਫਿਰੋਜ਼ਪੁਰ ਰੇਂਜ ਦੇ ਵਿੱਚ ਜਿਹੜੇ ਹੈਗੇ ਨੇ, ਉਹਨਾਂ ਡਰੋਨਾਂ ਦੇ ਰਾਹੀਂ ਕਾਫੀ ਸਿੱਟੀ ਜਾਂਦੀ ਹੈ। ਸੋ ਉਹ ਜਿਹੜੇ ਨੇ ਵੱਡੇ ਪੈਕਟ ਹੁੰਦੇ ਨੇ, ਉਹਨਾਂ ਨੂੰ ਫਰਦਰ ਸਪਲਿਟ ਕਰਕੇ ਇੱਦਾਂ ਦੇ ਬੰਦਿਆਂ ਨੂੰ ਜਿਹੜੀ ਹੈ ਅੱਗੇ ਭੇਜੀ ਜਾਂਦੀ ਹੈ ਅਤੇ ਕ੍ਰਾਸ ਬਾਰਡਰ ਹੀ ਹੈ ਮੈਕਸੀਮਮ ਜਿਹੜੀ ਕੁਆਂਟਿਟੀ ਹੈ। ਅਤੇ ਉਹ ਪਰ ਹੁਣ ਡਾਇਰੈਕਟ ਲਿੰਕ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹ ਜਿੰਨਾ ਚਿਰ ਇਹਨਾਂ ਦੀ ਅੱਗੇ ਸਾਡੀ ਜਿਹੜੀ ਪੁੱਛਗਿੱਛ ਹੈ ਉਹ ਚੱਲ ਰਹੀ ਹੈ, ਉਹ ਉਹਦੇ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ।
ਉਮੀਦ
ਇਹ ਇਹ ਹੁਣ ਜਿਵੇਂ ਕਿਉਂਕਿ ਕੁਆਂਟਿਟੀ ਵੱਡੀ ਹੈ ਜੀ, ਇਹ ਵੀ ਮੇਜਰ ਸਮਗਲਰ ਨੇ, ਪਰ ਇਹ ਜਿੱਥੋਂ ਲਿਆਉਂਦੇ ਨੇ ਹੋ ਸਕਦਾ ਉੱਥੇ ਹੋਰ ਵੀ ਵੱਡੀਆਂ ਕੁਆਂਟਿਟੀਜ਼ ਦੇ ਵਿੱਚ ਜਿਹੜੀ ਹੈ ਉਹ ਡੀਲ ਕਰਦੇ ਹੋਣਗੇ।
ਸਰ, ਲਿਆ ਕੇ ਮੋਹਾਲੀ ਕਿਹੜੇ ਕਿਹੜੇ ਇਲਾਕੇ 'ਚ ਇਹਨਾਂ ਨੇ ਸਪਲਾਈ ਦੇਣੀ ਸੀ, ਉਹ ਕੋਈ ਆਇਡੈਂਟੀਫਾਈ ਹੋਏ ਨੇ ਬੰਦੇ?
ਇਹਦੇ ਵਿੱਚੋਂ ਜਿਵੇਂ ਹੁਣ ਜਿਹੜੀ ਪਹਿਲਾਂ ਚਾਰ ਸੌ ਚਾਲੀ ਗ੍ਰਾਮ ਸੀ, ਉਹ ਵੀ ਪੰਜ ਸੌ ਗ੍ਰਾਮ ਲੈ ਕੇ ਆਏ ਸੀ। ਉਹਦੇ ਵਿੱਚੋਂ ਇਹਨਾਂ ਨੇ ਤੀਹ ਗ੍ਰਾਮ ਜਿਹੜੀ ਹੈ, ਇੱਕ ਕੋਈ ਗੁਲਸ਼ਨ ਕੌਰ ਹੈਗੀ ਹੈ ਲੇਡੀ ਅਤੇ ਇੱਕ ਉਹਦੇ ਨਾਲ ਹੋਰ ਸੀਗਾ ਬੰਦਾ, ਉਹ ਦੋਵਾਂ ਜਣਿਆਂ ਨੂੰ ਇਹਨਾਂ ਨੇ ਆਲਰੇਡੀ ਸੇਲ ਕਰਤੀ ਸੀ। ਇਸੇ ਤਰ੍ਹਾਂ ਤੀਹ ਗ੍ਰਾਮ ਉਹਨਾਂ ਨੇ ਥੋੜ੍ਹੀ ਥੋੜ੍ਹੀ ਕਰਕੇ ਹੋਲਸੇਲ ਜਿਹੜੀ ਹੈ ਕਰਤੀ ਸੀ। ਸੋ ਇਹ ਜਿਵੇਂ ਇਹਨਾਂ ਦੇ ਕੋਲੇ ਇਸ ਤੋਂ ਅੱਗੇ ਜਿਹੜੇ ਛੋਟੇ ਡਰੱਗ ਸਪਲਾਇਰ ਹੈਗੇ ਨੇ, ਕੋਈ ਦਸ ਗ੍ਰਾਮ ਲੈਂਦਾ, ਕੋਈ ਵੀਹ ਗ੍ਰਾਮ ਲੈਂਦਾ, ਕੋਈ ਤੀਹ ਗ੍ਰਾਮ ਲੈਂਦਾ, ਉਹ ਫਰਦਰ ਵੇਚਦੇ ਨੇ। ਸੋ ਇਸ ਤਰੀਕੇ ਦਾ ਇਹਨਾਂ ਦਾ ਨੈਟਵਰਕ ਜਿਹੜਾ ਉਹ ਕੰਮ ਕਰਦਾ।
ਅ, ਜਿਹੜੇ ਛੱਡੇ ਤੁਸੀਂ
ਇਹਨਾਂ ਦੇ ਪੱਕੇ ਹੀ ਜਿਹੜੇ ਨੇ, ਇਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਤੋਂ ਕਿੰਨੀ ਲੈਣੀ ਹੈ ਉਹਨਾਂ ਨੇ, ਉਹਦੀ ਕਿੰਨੀ ਕੰਜ਼ੰਪਸ਼ਨ ਹੈ, ਉਸ ਮੁਤਾਬਿਕ ਲਿਆਉਂਦੇ ਨੇ। ਆਮ ਤੌਰ 'ਤੇ ਛੋਟੀਆਂ ਕੁਆਂਟਿਟੀਜ਼ ਵਾਲੇ ਨੇ ਜਿਹੜੇ ਉਹ ਜ਼ਿਆਦਾ ਇੱਥੇ ਹੈਗੇ ਨੇ। ਵੱਡੀਆਂ ਕੁਆਂਟਿਟੀਜ਼ ਵਾਲੇ ਜਿਵੇਂ ਆਪਣੇ ਮੋਹਾਲੀ ਦੀ ਜੇ ਆਪਾਂ ਰੋਪੜ ਰੇਂਜ ਦੀ ਆਪਾਂ ਗੱਲ ਕਰੀਏ ਤਾਂ ਇਹ ਕਾਫੀ ਦੇਰ ਬਾਅਦ ਐਡਾ ਵੱਡਾ ਜਿਹੜਾ ਹੈਗਾ ਉਹ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਫਿਰ ਅਸੀਂ ਇਸੇ ਤਰ੍ਹਾਂ ਸਾਨੂੰ ਇੱਕ ਵਾਰੀ ਮਤਲਬ ਨੈਕਸਟ ਕੋਈ ਇਤਲਾਹ ਮਿਲੀ ਸਤਾਈ ਤਰੀਕ ਨੂੰ ਕਿ ਦੋ ਜਣੇ ਜਿਹੜੇ ਨੇ ਉਹ ਮੋਹਾਲੀ ਚੰਡੀਗੜ੍ਹ ਦੇ ਏਰੀਏ ਸਪਲਾਈ ਕਰਨ ਲਈ ਜਿਹੜੀ ਹੈ ਆਪਣੇ ਗਾਹਕਾਂ ਨੂੰ ਸਪਲਾਈ ਕਰਨ ਵਾਸਤੇ ਹੀਰੋਇਨ ਜਿਹੜੀ ਆ ਉਹ ਲੈ ਕੇ ਆ ਰਹੇ ਨੇ। ਸੋ ਇਹਦੇ 'ਚ ਅਸੀਂ ਦੋ ਜਣੇ ਫਰਦਰ ਉੱਥੇ ਸਾਡਾ ਇੱਕ ਸੌ ਪੰਜ ਸੈਕਟਰ ਦੇ ਨੇੜੇ ਅਸੀਂ ਜਿਹੜੇ ਨਾਕਾਬੰਦੀ ਕੀਤੀ ਗਈ ਅਤੇ ਉਹਦੇ 'ਚ ਸਾਡੇ ਅਸੀਂ ਦੋ ਜਣੇ ਫੜੇ, ਇੱਕ ਮੋਹਿਤ ਅਤੇ ਇੱਕ ਬਬਲੂ। ਉਹ ਉਹਨਾਂ ਦੇ ਜਿਹੜੀ ਹੈ ਕੋਲੋਂ ਵੀ ਇੱਕ ਕਿੱਲੋ ਹੀਰੋਇਨ ਸਾਨੂੰ ਦੁਬਾਰਾ ਮਤਲਬ ਹੋਰ ਬਰਾਮਦ ਹੋਈ ਹੈ। ਸੋ ਟੋਟਲ ਜਿਹੜੀ ਪਿਛਲੇ ਦਸ ਦਿਨਾਂ ਦੀ ਸਾਡੀ ਜਿਹੜੀ ਰਿਕਵਰੀ ਹੈਗੀ ਉਹ ਦੋ ਕਿੱਲੋ ਨੌ ਸੌ ਚਾਲੀ ਗ੍ਰਾਮ ਦੀ ਰਿਕਵਰੀ ਹੈ।
ਸਰ, ਇਹਨਾਂ ਕੋਲ ਗੱਡੀ ਸੀ ਇੱਕ ਕਿਲੋ ਵਾਲਾ ਜਿਹੜਾ ਫੜਿਆ ਬਲਾਸਟ, ਇਹ ਕਿਸ ਚੀਜ਼ ਕਿਸ ਚੀਜ਼ ਦੇ ਵਿੱਚ ਸੀਗੇ ਇਹ?
ਕਿਵੇਂ ਆਏ ਸੀਗੇ ਇਹ? ਇਹ ਪੈਦਲ ਹੀ ਸੀਗੇ ਜੀ।
ਓਕੇ।
ਇਹ ਉੱਥੋਂ ਇਹਨਾਂ ਨੇ ਕੁਛ ਚੇਂਜ ਕੀਤਾ ਆਪਣਾ ਬੱਸ ਵਗੈਰਾ ਜਾਂ ਹੋਰ ਸਾਰਾ, ਅਤੇ ਉਹ ਕਿਵੇਂ ਲੈ ਕੇ ਆਏ ਸੀਗੇ ਅਤੇ ਉਹ ਜਿਸ ਮੌਕੇ ਅਸੀਂ ਫੜੇ ਉਸ ਮੌਕੇ ਇਹ ਪੈਦਲ ਸੀਗੇ।
ਸਿਰਫ ਪਿੱਛੋਂ ਦੀ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜਲੰਧਰ ਦੇ ਰਹਿਣ ਵਾਲੇ ਆ ਜਿਹੜੇ ਮੋਹਿਤ, ਤੇ ਇਹ ਬੇਸਿਕਲੀ ਇਹਨਾਂ ਨੂੰ ਚਲਾਉਣ ਜਿਹੜਾ ਆਪਰੇਟ ਕਰਦਾ ਹੈ ਉਹ ਇੱਕ ਦੀਪਕ ਨਾਂ ਦਾ ਵਿਅਕਤੀ ਹੈਗਾ, ਉਹ ਵੀ ਅਸੀਂ ਮੁਕੱਦਮੇ 'ਚ ਨਾਮਜ਼ਦ ਕੀਤਾ ਹੋਇਆ, ਉਹਦੇ 'ਤੇ ਪਹਿਲਾਂ ਵੀ ਮੁਕੱਦਮੇ ਹੈਗੇ ਨੇ। ਸੋ ਇਹ ਜਿਹੜੇ ਹੁਣ ਅਸੀਂ ਫੜੇ ਨੇ, ਇਹ ਉਹਦੇ ਲਈ ਜਿਹੜਾ ਹੈਗਾ ਲਿਆਉਣ ਲਿਜਾਉਣ ਦਾ ਕੰਮ ਕਰਦੇ ਸੀ। ਦੇਖੋ, ਪੁਲਿਸ ਆਪਣਾ ਕੰਮ ਕਰ ਰਹੀ ਹੈ ਇਹਦੇ ਵਿੱਚ, ਕਿਉਂਕਿ ਇਹ ਮੋਡਸ ਆਫ ਟਰਾਂਸਪੋਰਟ ਆਪਣਾ ਬਾਰ-ਬਾਰ ਚੇਂਜ ਕਰਦੇ ਆ। ਜਦੋਂ ਇਹ ਦਿੱਲੀਓਂ ਜਾਂ ਕਿਤੋਂ ਕਿਸੇ ਆਪਣਾ ਬਾਰਡਰ ਤੋਂ, ਦਿੱਲੀ ਤੋਂ ਜਾਂ ਕਿਸੇ ਪਾਸਿਓਂ ਚੱਲਦੇ ਆ, ਤਾਂ ਇੱਥੋਂ ਫਰਜ਼ ਕਰੋ ਬੱਸ 'ਚ ਬਹਿੰਦੇ ਆ, ਫਿਰ ਚੇਂਜ ਕਰਕੇ ਕੋਈ ਪ੍ਰਾਈਵੇਟ ਸਵਾਰੀ ਲੈ ਲਈ, ਫਿਰ ਚੇਂਜ ਕਰਕੇ ਕੋਈ ਹੋਰ ਸਵਾਰੀ ਲੈ ਲਈ। ਸੋ ਇਸ ਤਰ੍ਹਾਂ ਨਾਲ ਜਦੋਂ ਚੱਲਦੇ ਆ, ਉਹ ਇਨਫੋਰਮੇਸ਼ਨ ਜਦ ਤੱਕ ਅੱਗੇ ਪਹੁੰਚਦੀ ਉਦੋਂ ਤੱਕ ਇਹ ਆਪਣੇ ਬਾਰ-ਬਾਰ ਜਿਹੜਾ ਹੈਗਾ ਮੋਡ ਆਫ ਟਰਾਂਸਪੋਰਟ ਚੇਂਜ ਕਰ ਲੈਂਦੇ, ਜਿਸ ਕਰਕੇ ਇਹਨਾਂ ਦੀ ਪਛਾਣ ਥੋੜ੍ਹੀ ਜਿਹੀ ਜਿਹੜਾ ਇਹਨੂੰ ਫੜਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਸਰ, ਇਹਨਾਂ ਦਾ ਕਸਟਮਰਸ ਦੇ ਨਾਲ ਤੇ ਆਪਸ ਵਿੱਚ ਟਾਈ ਅਪ ਕਿਸ ਤਰੀਕੇ ਨਾਲ, ਕਿਸ ਤਰ੍ਹਾਂ ਕਰਦੇ ਸੀਗੇ?
ਦੇਖੋ, ਇਹ ਜਿਹੜੇ ਨੇ ਵੱਡੇ ਹੈਗੇ ਨੇ ਕੁਆਂਟਿਟੀ ਵਾਲੇ, ਇਹਨਾਂ ਦਾ ਡਾਇਰੈਕਟ ਕਸਟਮਰਸ ਦੇ ਨਾਲ ਕੋਈ ਟਾਈ ਅਪ ਨਹੀਂ ਹੁੰਦਾ। ਇਹਨਾਂ ਦਾ ਛੋਟੇ ਜਿਹੜੇ ਤਸਕਰ ਨੇ ਉਹਨਾਂ ਦੇ ਨਾਲ ਟਾਈ ਅਪ ਹੁੰਦਾ, ਫਿਰ ਉਹਨਾਂ ਨੂੰ ਇਹ ਫਰਦਰ ਸਪਲਿਟ ਕਰਕੇ ਛੋਟੀਆਂ ਕੁਆਂਟਿਟੀਜ਼ ਦੇ ਵਿੱਚ ਦੇ ਦਿੰਦੇ ਨੇ।
ਸਰ, ਨਵਦੀਪ।
ਸਰ, ਟੋਟਲ ਕਿੰਨੇ ਕੁ ਬੰਦੇ ਫੜੇ ਗਏ ਹੁਣ ਤੱਕ?
ਅਸੀਂ ਜਿਹੜਾ ਪਹਿਲੋਂ ਮੁਕੱਦਮਾ ਦਰਜ ਕੀਤਾ ਸੀਗਾ ਸਤਾਰਾਂ ਤਰੀਕ ਨੂੰ, ਉਹਦੇ ਵਿੱਚ ਸਾਡੇ ਕੋਲ ਗਿਆਰਾਂ ਬੰਦੇ ਅਸੀਂ ਨਾਮਜ਼ਦ ਕੀਤੇ ਆ ਟੋਟਲ, ਅਤੇ ਜਿਹੜਾ ਅਸੀਂ ਹੁਣ ਕੀਤਾ ਇਹਦੇ 'ਚ ਸਾਡੇ ਕੋਲ ਤਿੰਨ ਹਾਲੇ ਤੱਕ ਹੈ।